ਫਿਲਮ ਦੇ ਕਰੇਜ ਨੇ ਲੈ ਲਈ ਨੌਜਵਾਨ ਦੀ ਜਾਨ। ਫਿਲਮ ਦੇਖਣ ਦੀ ਇੰਨੀ ਸੀ ਕਾਹਲੀ ਕਿ ਸਾਹਮਣੇ ਆਉਂਦੀ ਟ੍ਰੇਨ ਵੀ ਨਾ ਦਿਸੀ। ਨੌਜਵਾਨ ਜਾ ਚੜਿਆ ਰੇਲਵੇ ਟਰੈਕ ਤੇ ਤੇ ਵਾਪਰ ਗਿਆ ਭਿਆਨਕ ਹਾਦਸਾ। ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਫਿਲਮਾਂ ਦੇਖਣ ਦਾ ਬਹੁਤ ਜ਼ਿਆਦਾ ਕਰੇਜ ਪਾਇਆ ਜਾ ਰਿਹਾ ਹੈ ਤੇ ਇਸੇ ਹੀ ਤਹਿਤ ਹੁਣ ਇੱਕ ਫਿਲਮ ਰਿਲੀਜ਼ ਹੋਈ ਹੈ, ਜਿਹੜੀ ਕਿ ਅਭਿਨੇਤਾ ਅੱਲੂ ਅਰਜੁਨ ਤੇ ਅਭਿਨੇਤਰੀ ਰਸ਼ਮਿਕਾ ਮੰਡਾਨਾ ਦੀ ਫਿਲਮ ਹੈ, ਜਿਸ ਦਾ ਨਾਂ ਹੈ ਪੁਸ਼ਪਾ ਦੋ, ਜਿਸ ਨੂੰ ਦੇਖਣ ਦੇ ਲਈ ਨੌਜਵਾਨ ਬਹੁਤ ਜ਼ਿਆਦਾ ਉਤਾਵਲੇ ਨੇ। ਬਹੁਤ ਸਾਰੇ ਨੌਜਵਾਨਾਂ ਦੇ ਵਿੱਚ ਇਸ ਫਿਲਮ ਨੂੰ ਜਲਦੀ ਤੋਂ ਜਲਦੀ ਦੇਖਣ ਦਾ ਕਰੇਜ ਜਿਹੜਾ ਕਿ ਉਹ ਪਾਇਆ ਜਾ ਰਿਹਾ ਹੈ। ਜਦੋਂ ਇਸ ਫਿਲਮ ਦੀ ਸ਼ੂਟਿੰਗ ਹੋ ਰਹੀ ਸੀ, ਉਸ ਵਕਤ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਕਿ ਇਸ ਫਿਲਮ ਨੂੰ ਇਸ ਫਿਲਮ ਦੀ ਸ਼ੂਟਿੰਗ ਦੇਖਣ ਜਾਂਦੇ ਸੀ, ਤਾਂ ਹੁਣ ਤਾਂ ਇਹ ਫਿਲਮ ਰਿਲੀਜ਼ ਹੋ ਚੁੱਕੀ ਹੈ, ਜਿਸ ਦੇ ਲਈ ਨੌਜਵਾਨਾਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਜਿਹੜਾ ਕਰੇਜ਼ ਉਹ ਪਾਇਆ ਗਿਆ। ਤੇ ਇਸੇ ਹੀ ਲੜੀ ਦੇ ਤਹਿਤ ਇੱਕ ਨੌਜਵਾਨ ਦੇ ਉੱਪਰ ਜਿਹੜਾ ਕਿ ਫਿਲਮ ਦੇਖਣ ਦਾ ਜਿਹੜਾ ਕਰੇਜ਼ ਹੈ ਉਹ ਭਾਰੀ ਪੈ ਗਿਆ, ਉਸ ਦੀ ਜਾਨ ਚਲੀ ਗਈ ਹੈ। ਉਸ ਨੂੰ ਇਸ ਕਰੇਜ਼ ਦੇ ਵਿੱਚ ਸਾਹਮਣੇ ਤੋਂ ਆਉਂਦੀ ਹੋਈ ਟ੍ਰੇਨ ਵੀ ਨਜ਼ਰ ਨਹੀਂ ਆਈ। ਨੌਜਵਾਨ ਰੇਲਵੇ ਟਰੈਕ ਤੇ ਜਾ ਚੜ੍ਹਦਾ ਹੈ ਤੇ ਟ੍ਰੇਨ ਦੇ ਹੇਠਾਂ ਆ ਜਾਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਨੌਜਵਾਨ ਜਿਸ ਦੀ ਮੌਤ ਹੋਈ ਹੈ, ਉਸ ਦੀ ਪਛਾਣ ਪ੍ਰਵੀਨ ਤਮਾਚਲਮ ਦੇ ਵਜੋਂ ਹੋਈ ਹੈ, ਜਿਹੜਾ ਕਿ ਆਂਧਰਾ ਪ੍ਰਦੇਸ਼ ਦੇ ਜ਼ਿਲ੍ਹਾ ਸ਼੍ਰੀਕਾਕੁਲਮ ਦਾ ਰਹਿਣ ਵਾਲਾ ਹੈ। ਇਸ ਨੌਜਵਾਨ ਦੀ ਉਮਰ ਉੱਨੀ ਸਾਲ ਦੱਸੀ ਜਾ ਰਹੀ ਹੈ। ਇਸ ਨੌਜਵਾਨ ਨੇ I T I ਕੀਤੀ ਹੋਈ ਹੈ ਤੇ ਇਹ ਬੈਂਗਲੁਰੂ ਦੇ ਬਸੇਟੀ ਹੱਲੀ ਦੇ ਵਿੱਚ ਕੋਈ ਪ੍ਰਾਈਵੇਟ ਨੌਕਰੀ ਕਰਦਾ ਸੀ ਤੇ ਇਸੇ ਹੀ ਦੌਰਾਨ ਉਹਨਾਂ ਨੇ ਕੁਝ ਫੁਰਸਤ ਦਾ ਵਕਤ ਨਿਕਾਲਿਆ ਤੇ ਉਹ ਆਪਣੇ ਦੋਨਾਂ ਦੋਸਤਾਂ ਦੇ ਨਾਲ ਫਿਲਮ ਦੇਖਣ ਜਾ ਰਿਹਾ ਸੀ, ਜਿਹੜੀ ਕਿ ਹੁਣ ਹੀ ਅਭਿਨੇਤਾ ਅੱਲੂ ਅਰਜੁਨ ਤੇ ਅਭਿਨੇਤਰੀ ਰਸ਼ਮਿਕਾ ਮੰਡਾਨਾ ਦੀ ਜਿਹੜੀ ਫਿਲਮ ਆਈ ਹੈ ਪੁਸ਼ਪਾ ਦੋ, ਇਸ ਨੂੰ ਦੇਖਣ ਇਹ ਤਿੰਨੋਂ ਜਾਣੇ ਜਾ ਰਹੇ ਸਨ। ਤੇ ਇਹਨਾਂ ਦੇ ਵਿੱਚ ਫਿਲਮ ਦੇਖਣ ਦਾ ਇੰਨਾ ਜ਼ਿਆਦਾ ਕਰੇਜ ਸੀ, ਇੰਨੀ ਜ਼ਿਆਦਾ ਇਹਨਾਂ ਨੂੰ ਕਾਹਲ ਸੀ ਕਿ ਇਹਨਾਂ ਨੂੰ ਸਾਹਮਣੇ ਤੋਂ ਆਉਂਦੀ ਹੋਈ ਟ੍ਰੇਨ ਵੀ ਨਜ਼ਰ ਨਾ ਆਈ। ਦਰਅਸਲ ਇਹਨਾਂ ਨੌਜਵਾਨਾਂ ਨੇ ਜਦੋਂ ਥੀਏਟਰ ਦੇ ਵਿੱਚ ਜਾਣਾ ਸੀ ਤੇ ਇਸ ਥੀਏਟਰ ਤੋਂ ਪਹੁੰਚਣ ਤੋਂ ਪਹਿਲਾਂ ਇਹਨਾਂ ਨੂੰ ਇੱਕ ਰੇਲਵੇ ਟਰੈਕ ਕ੍ਰੋਸ ਕਰਨਾ ਪੈਣਾ ਸੀਗਾ, ਤੇ ਜਦੋਂ ਇਹ ਨੌਜਵਾਨ ਇਸ ਰੇਲਵੇ ਟਰੈਕ ਤੇ ਪਹੁੰਚਦੇ ਨੇ ਤੇ ਇਹਨਾਂ ਨੂੰ ਇੰਨੀ ਜ਼ਿਆਦਾ ਕਾਹਲੀ ਸੀ, ਇੰਨੀ ਜ਼ਿਆਦਾ ਜਲਦਬਾਜ਼ੀ ਸੀ ਕਿ ਇਹਨਾਂ ਨੂੰ ਸਾਹਮਣੇ ਤੋਂ ਆਉਂਦੀ ਹੋਈ ਜਿਹੜੀ ਟ੍ਰੇਨ ਉਹ ਵੀ ਨਜ਼ਰ ਨਹੀਂ ਆਈ। ਇਸ ਦੌਰਾਨ ਜਿਹੜਾ ਪ੍ਰਵੀਨ ਤਮਾਚਲਮ ਹੈ ਉਹ ਰੇਲਵੇ ਟਰੈਕ ਤੇ ਜਾ ਚੜ੍ਹਦਾ ਹੈ ਤੇ ਸਾਹਮਣੇ ਤੋਂ ਆਉਂਦੀ ਹੋਈ ਟ੍ਰੇਨ ਜਿਹੜੀ ਇਸ ਨੌਜਵਾਨ ਦੇ ਉੱਪਰ ਆ ਚੜ੍ਹਦੀ ਹੈ। ਨੌਜਵਾਨ ਦੇ ਟੁਕੜੇ ਟੁਕੜੇ ਹੋ ਜਾਂਦੇ ਨੇ ਤੇ ਮੌਕੇ ਤੇ ਹੀ ਇਸ ਦੀ ਮੌਤ ਵੀ ਹੋ ਜਾਂਦੀ ਹੈ। ਦੱਸ ਦਈਏ ਕਿ ਇਸ ਦੌਰਾਨ ਜਦੋਂ ਇਹ ਇਹ ਹਾਦਸਾ ਵਾਪਰਦਾ ਹੈ, ਇਸ ਨੌਜਵਾਨ ਦੇ ਜਿਹੜੇ ਦੋਨੋਂ ਦੋਸਤ ਨੇ ਉਹ ਭੱਜ ਜਾਂਦੇ ਨੇ ਤੇ ਮੌਕੇ ਤੇ ਹੀ ਕੋਈ ਇਤਲਾਹ ਪੁਲਿਸ ਨੂੰ ਨਹੀਂ ਕਰਦੇ। ਇਸ ਤੋਂ ਬਾਅਦ ਜਿਹੜੇ ਆਸ-ਪਾਸ ਦੇ ਲੋਕ ਨੇ ਉਹਨਾਂ ਨੇ ਇਸ ਹਾਦਸੇ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ। ਮੌਕੇ ਤੇ ਹੀ ਪੁਲਿਸ ਪਹੁੰਚ ਗਈ। ਉਹਨਾਂ ਨੇ ਪ੍ਰਵੀਨ ਤਮਾਚਲਮ ਦੀ ਜਿਹੜੀ ਲਾਸ਼ ਹੈ ਉਸ ਨੂੰ ਆਪਣੇ ਹਿਰਾਸਤ ਦੇ ਵਿੱਚ ਲੈ ਲਿਆ, ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਜਿਹੜੇ ਦੂਸਰੇ ਦੋ ਦੋਸਤ ਸਨ, ਉਹਨਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦਰਅਸਲ ਇੱਥੇ ਜਾਂਚ ਦੇ ਦੌਰਾਨ ਪੁਲਿਸ ਨੇ ਇਹ ਗੱਲ ਪਾਈ ਹੈ ਕਿ ਇਹ ਹਾਦਸਾ ਕਿਸੇ ਹੋਰ ਕਾਰਨ ਨਹੀਂ ਵਾਪਰਿਆ, ਬਲਕਿ ਇਸ ਨੌਜਵਾਨ ਦੀ ਕਾਹਲੀ ਦੇ ਕਾਰਨ ਤੇ ਜਲਦਬਾਜ਼ੀ ਦੇ ਕਾਰਨ ਹੀ ਵਾਪਰਿਆ ਹੈ, ਕਿਉਂਕਿ ਟ੍ਰੇਨ ਨੇ ਤਾਂ ਆਪਣੀ ਸਪੀਡ ਦੇ ਨਾਲ, ਆਪਣੀ ਗਤੀ ਦੇ ਨਾਲ ਹੀ ਆਉਣਾ ਹੈ। ਇਹਨਾਂ ਨੌਜਵਾਨਾਂ ਨੂੰ ਰੁਕ ਕੇ ਉਡੀਕ ਕਰਨੀ ਚਾਹੀਦੀ ਸੀ, ਟ੍ਰੇਨ ਨੂੰ ਲੰਘ ਦੇਣ ਜਾਣਾ ਚਾਹੀਦਾ ਸੀ ਤਾਂ ਕਿ ਉਹਨਾਂ ਦੇ ਨਾਲ ਇਹ ਹਾਦਸਾ ਨਾ ਵਾਪਰੇ। ਪਰੰਤੂ ਇਹਨਾਂ ਦੇ ਉੱਪਰ ਜਿਹੜਾ ਕਿ ਫਿਲਮ ਦੇਖਣ ਦਾ ਕਰੇਜ ਹੀ ਇੰਨਾ ਜ਼ਿਆਦਾ ਸੀ ਕਿ ਇਹਨਾਂ ਨੂੰ ਇਸ ਗੱਲ ਦਾ ਖਿਆਲ ਹੀ ਨਹੀਂ ਰਿਹਾ ਕਿ ਟ੍ਰੇਨ ਦੀ ਗਤੀ ਜਿਹੜੀ ਬਹੁਤ ਜ਼ਿਆਦਾ ਹੈ, ਬਹੁਤ ਸਪੀਡ ਦੇ ਨਾਲ ਜਿਹੜੀ ਟ੍ਰੇਨ ਆ ਰਹੀ ਹੈ, ਉਹਨਾਂ ਦੇ ਨਾਲ ਕੋਈ ਹਾਦਸਾ ਵਾਪਰ ਸਕਦਾ ਹੈ। ਪਰੰਤੂ ਜਲਦਬਾਜ਼ੀ ਤੇ ਫਿਲਮ ਦੇਖਣ ਦਾ ਕਰੇਜ ਇਸ ਨੌਜਵਾਨ ਤੇ ਹਾਵੀ ਹੋ ਗਿਆ, ਜਿਸ ਦੇ ਕਾਰਨ ਉਸ ਨੂੰ ਇਹ ਸਮਝ ਹੀ ਨਹੀਂ ਆਈ ਕਿ ਉਸ ਨੂੰ ਰੁਕ ਕੇ ਉਡੀਕ ਕਰਨੀ ਚਾਹੀਦੀ ਹੈ, ਟ੍ਰੇਨ ਨੂੰ ਲੰਘ ਦੇਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੇ ਨਾਲ ਇਹ ਹਾਦਸਾ ਨਾ ਵਾਪਰੇ। ਪਰੰਤੂ ਇਸ ਨੌਜਵਾਨ ਦੀ ਜਲਦਬਾਜ਼ੀ ਨੇ ਇਸ ਦੀ ਜਾਨ ਲੈ ਲਈ ਹੈ। ਇਹ ਰੇਲਵੇ ਟਰੈਕ ਤੇ ਜਾ ਚੜ੍ਹਦਾ ਹੈ ਤੇ ਸਾਹਮਣੇ ਤੋਂ ਆਉਂਦੀ ਹੋਈ ਟ੍ਰੇਨ ਦੇ ਹੇਠਾਂ ਆ ਜਾਂਦਾ ਹੈ, ਜਿਸ ਦੇ ਨਾਲ ਇਸ ਦੀ ਜਾਨ ਚਲੀ ਜਾਂਦੀ ਹੈ। ਦੱਸਦੀ ਹੈ ਕਿ ਇਸ ਨੌਜਵਾਨ ਦੇ ਜਿਹੜੇ ਦੂਸਰੇ ਦੋ ਦੋਸਤ ਸਨ, ਉਹ ਮੌਕੇ ਤੋਂ ਫਰਾਰ ਨੇ, ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਇਹ ਦੋਨੋਂ ਨੌਜਵਾਨ ਫੜੇ ਜਾਂਦੇ ਨੇ ਤਾਂ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇਗੀ।